ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਰਾਜ ਸਿੰਘ, ਪਿੰਡ ਦੱਦਾਹੂਰ, ਜ਼ਿਲ੍ਹਾ ਮੋਗਾ, ਭਾਰਤੀ ਕਿਸਾਨ ਯੂਨੀਅਨ ਏਕਤਾ ਅਜ਼ਾਦ ਦਾ ਜ਼ਿਲ੍ਹਾ ਆਗੂ। ਆਪਾਂ ਨੂੰ ਸਾਰਿਆਂ ਨੂੰ ਭਰਾਵਾ ਪਤਾ ਹੈ ਕਿ ਕਿਸਾਨ ਮਜ਼ਦੂਰ ਮੋਰਚੇ ਨੇ ਜਿਹੜੇ ਐਲਾਨ ਕੀਤੇ ਆ, ਉਹਨਾਂ ਐਲਾਨਾਂ ਦੇ ਵਿੱਚੋਂ ਪੰਜ ਦਸੰਬਰ ਨੂੰ ਆਪਾਂ ਮੋਗੇ ਰੇਲਵੇ ਸਟੇਸ਼ਨ ਦੇ ਉੱਤੇ ਦੋ ਘੰਟੇ ਵਾਸਤੇ ਰੇਲ ਰੋਕਣੀ ਆ। ਤੇ ਸਾਰੇ ਜਿੰਨੇ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਅਜ਼ਾਦ ਦੀਆਂ ਪਿੰਡ ਇਕਾਈਆਂ, ਉਹਨਾਂ ਸਾਰਿਆਂ ਨੂੰ ਭਰਾਵਾਂ ਨੂੰ ਬੇਨਤੀ ਆ ਵੀ ਇਹਦੇ ਵਿੱਚ ਵੱਧ ਚੜ੍ਹ ਕੇ ਆਪਾਂ ਹਿੱਸਾ ਪਾਉਣਾ। ਤੇ ਜਿੰਨੇ ਵੀ ਭਰਾ ਹੋਰ ਆ ਪਿੰਡਾਂ ਦੇ ਵਿੱਚ ਵਸਦੇ ਆ ਜਾਂ ਸ਼ਹਿਰਾਂ ਦੇ ਵਿੱਚ ਵਸਦੇ ਆ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਬਿਜਲੀ ਆਪਾਂ ਸਾਰਿਆਂ ਨੇ ਹੀ ਵਰਤਣੀ ਆ ਭਰਾਵੋ। ਭਾਰਤ ਸਰਕਾਰ ਬਿਜਲੀ ਨੂੰ ਪ੍ਰਾਈਵੇਟ ਕਰਨ ਜਾ ਚੁੱਕੀ ਆ, ਬਸ ਉਹਨੂੰ ਮਨਜ਼ੂਰੀ ਮੰਗ ਰਹੀ ਆ ਪੰਜਾਬ ਸਰਕਾਰ ਵੱਲੋਂ, ਤੇ ਪੰਜਾਬ ਸਰਕਾਰ ਚੁੱਪ ਬੈਠੀ ਆ। ਇਹ ਕੋਈ ਵੀ ਇਸ ਪੱਖ ਦੇ ਵਿੱਚ ਕੋਈ ਵੀ ਇਹਨਾਂ ਦਾ ਮੰਤਰੀ ਜਾਂ ਇਹ ਕੋਈ ਵੀ ਨਹੀਂ ਬੋਲ ਰਿਹਾ। ਇਸ ਕਰਕੇ ਭਰਾਵੋ, ਪੰਜ ਦਸੰਬਰ ਨੂੰ ਮੋਗੇ ਰੇਲਵੇ ਸਟੇਸ਼ਨ ਦੇ ਉੱਤੇ ਆਪਾਂ ਬਾਰਾਂ ਵਜੇ ਨੂੰ, ਸਾਢੇ ਗਿਆਰਾਂ ਨੂੰ, ਬਾਰਾਂ ਵਜੇ ਨੂੰ ਆਪਾਂ ਸਾਰੇ ਭਰਾਵਾਂ ਨੇ ਮੋਗੇ ਰੇਲਵੇ ਸਟੇਸ਼ਨ ਦੇ ਉੱਤੇ ਸਾਰੀਆਂ ਪਿੰਡ ਇਕਾਈਆਂ ਨੇ ਪਹੁੰਚਣਾ ਤੇ ਪਹੁੰਚ ਕੇ ਦੋ ਘੰਟੇ ਆਪਾਂ ਰੇਲ ਰੋਕਾਂਗੇ। ਸੰਕੇਤਕ ਧਰਨਾ ਇਹ। ਬਾਰਾਂ ਵਜੇ ਪਹੁੰਚਾਂਗੇ। ਉਦੋਂ ਬਾਅਦ ਆਪਾਂ ਜਦੋਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਉਦੋਂ ਬਾਅਦ ਜਿਹੜਾ ਆਪਣਾ ਟਾਈਮ ਆ, ਉਸ ਟਾਈਮ ਦੇ ਹਿਸਾਬ ਨਾਲ ਆਪਾਂ ਦੋ ਘੰਟੇ ਵਾਸਤੇ ਰੇਲ ਰੋਕਾਂਗੇ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਆਪੋ ਆਪਣੇ ਪਿੰਡਾਂ ਦੇ ਵਿੱਚ ਹੋਕੇ ਦਵਾਓ, ਘਰ ਘਰ ਆਖੋ, ਕਿਉਂਕਿ ਜੇ ਬਿਜਲੀ ਪ੍ਰਾਈਵੇਟ ਹੋ ਗਈ, ਨਾ ਤਾਂ ਘਰਾਂ ਦਾ ਬਿੱਲ ਦਿੱਤਾ ਜਾਣਾ ਤੇ ਨਾ ਭਰਾਵੋ ਮੋਟਰਾਂ ਦਾ ਬਿੱਲ ਦਿੱਤਾ ਜਾਣਾ। ਪਹਿਲਾਂ ਭਾਖੜਾ ਡੈਮ ਆਪਣਾ ਉਹ ਸੈਂਟਰ ਨੇ ਖੋਲ੍ਹਿਆ, ਫਿਰ ਯੂਨੀਵਰਸਿਟੀ 'ਤੇ ਹਮਲਾ ਹੋਇਆ, ਉਹ ਵੀ ਸੰਘਰਸ਼ ਕਰਕੇ ਨੌਜਵਾਨਾਂ ਨੇ ਤੇ ਦੂਜੀਆਂ ਸਾਰੀਆਂ ਜਥੇਬੰਦੀਆਂ ਨੇ, ਲੋਕਾਂ ਨੇ ਸਾਥ ਦਿੱਤਾ, ਉਹਨੂੰ ਰੋਕਿਆ। ਹੁਣ ਭਰਾਵੋ ਬਿਜਲੀ ਪ੍ਰਾਈਵੇਟ ਹੋਣ ਜਾ ਰਹੀ ਆ ਤੇ ਉਹਨੂੰ ਆਪਾਂ ਰੋਕਣ ਵਾਸਤੇ ਵੱਧ ਚੜ੍ਹ ਕੇ ਹਿੱਸਾ ਪਾਉਣਾ। ਪੰਜ ਦਸੰਬਰ ਨੂੰ ਆਪਾਂ ਪੰਜ ਤਰੀਕ ਨੂੰ ਮੋਗੇ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚਣਾ ਤੇ ਬਾਰਾਂ ਕੁ ਵਜੇ ਨੂੰ ਆਪਾਂ ਸਾਰੇ ਭਰਾਵਾਂ ਨੇ ਉੱਥੇ ਟਾਈਮ ਸਿਰ ਪਹੁੰਚ ਜਾਣਾ। ਹਰ ਇੱਕ ਬੰਦੇ ਦੇ, ਭਾਰਤੀ ਕਿਸਾਨ ਯੂਨੀਅਨ ਏਕਤਾ ਅਜ਼ਾਦ ਦੇ ਹਰ ਇੱਕ ਬੰਦੇ ਕੋਲੇ ਝੰਡਾ ਹੋਣਾ ਚਾਹੀਦਾ, ਬਿਨਾਂ ਝੰਡੇ ਤੋਂ ਕੋਈ ਵੀ ਭਰਾ ਨਹੀਂ ਹੋਣਾ ਚਾਹੀਦਾ। ਹਰ ਇੱਕ ਦੇ ਹੱਥ ਦੇ ਵਿੱਚ ਝੰਡਾ ਹੋਵੇ ਤੇ ਦੋ ਘੰਟੇ ਸੰਕੇਤਕ ਧਰਨਾ ਇਹ ਆਪਾਂ ਦੇਵਾਂਗੇ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਦੇ ਉੱਤੇ। ਹੋਰ ਵੀ ਸ਼ਹਿਰ ਵਾਸੀਆਂ ਨੂੰ ਤੇ ਹੋਰ ਵੀ ਭਰਾਵਾਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ, ਕਿਉਂਕਿ ਇਹ ਜ਼ਰੂਰੀ ਹੈ। ਜੇ ਇਹ ਦੋ ਘੰਟੇ ਸੰਕੇਤਕ ਧਰਨਾ ਨਹੀਂ ਦਿੰਦੇ ਤੇ ਜਿਹੜੀ ਗੁੰਗੀ ਬਹਿਰੀ ਸਰਕਾਰ ਹੈ, ਇਹ ਆਪਦੇ ਏਸੀ ਕਮਰਿਆਂ ਦੇ ਵਿੱਚ ਹੁਣ ਹੀਟਰ ਲਾ ਕੇ ਬੈਠੀ ਆ, ਸਿਆਲਾਂ 'ਚ ਏਸੀ ਛੱਡਦੀ ਆ। ਇਹਨਾਂ ਨੂੰ ਕੋਈ ਪਰਵਾਹ ਨਹੀਂ ਦੇਸ਼ ਦੀ, ਇਹ ਸਿਰਫ ਆਪਦੇ ਢਿੱਡ ਭਰਨ ਤੇ ਹੀ ਤੁਲੇ ਆ। ਸਾਰੇ ਭਰਾਵਾਂ ਨੂੰ ਪੰਜ ਤਰੀਕ ਪੰਜ ਦਸੰਬਰ ਨੂੰ ਮੋਗੇ ਰੇਲਵੇ ਸਟੇਸ਼ਨ ਦੇ ਉੱਤੇ ਆਪਾਂ ਦੋ ਘੰਟੇ ਧਰਨਾ ਦੇਣਾ। ਹਰ ਇੱਕ ਭਰਾ ਦੇ ਹੱਥ ਦੇ ਵਿੱਚ ਝੰਡਾ ਹੋਣਾ ਚਾਹੀਦਾ ਤੇ ਹੋਰ ਸਾਰਿਆਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਹਿੱਸਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।